ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਅਸੀਂ ਜੋ ਇੱਕ ਦੋ ਦਿਨਾਂ ਨੂੰ ਨਵਾਂ ਸਾਲ ਚੜ੍ਹਨਾ ਹੈ 2025, ਤਾਂ ਉਹਦੀਆਂ ਕੁਛ ਅਸੀਂ ਜਾਣਕਾਰੀਆਂ ਦੇਣੀਆਂ ਚਾਹੁੰਦੇ ਹਾਂ ਪੰਜਾਬ ਦੇ ਲੋਕਾਂ ਨੂੰ, ਪੂਰੇ ਭਾਰਤ ਦੇ ਲੋਕਾਂ ਨੂੰ, ਕਿ ਨਵਾਂ ਸਾਲ ਆਪਾਂ ਨੂੰ ਕਿਵੇਂ ਮਨਾਉਣਾ ਚਾਹੀਦਾ ਹੈ। ਤੇ ਉਸ ਦਿਨ ਕੀ ਹੁੰਦਾ ਹੈ ਕਿ ਆਪਾਂ ਇੱਕ ਦੂਜੇ ਨੂੰ ਵਧਾਈਆਂ ਭੇਜਣ ਲੱਗ ਜਾਂਦੇ ਹਾਂ, ਨਵਾਂ ਸਾਲ ਮੁਬਾਰਕਾਂ ਜੀ, ਪਤਾ ਨਹੀਂ ਮਤਲਬ ਵੀ ਜਿਹੜੀਆਂ ਵਧਾਈਆਂ ਆਪਾਂ ਭੇਜਣ ਲੱਗ ਜਾਂਦੇ ਹਾਂ। ਤਾਂ ਅਸੀਂ ਅੱਜ ਬੇਨਤੀ ਕਰਦੇ ਹਾਂ ਵੀ ਇਕੱਲੀਆਂ ਵਧਾਈਆਂ ਨਾਲ ਗੱਲ ਨਹੀਂ ਬਣਨੀ, ਇੱਕ ਦੂਜੇ ਨੂੰ ਤੜਕੇ ਉੱਠ ਕੇ ਵਧਾਈਆਂ ਦੇਣ ਲੱਗ ਜਾਂਦੇ ਹਾਂ। ਤਾਂ ਇਸ ਵਾਸਤੇ ਵਧਾਈਆਂ ਵੀ ਦਿਓ ਜੇ, ਤੇ ਨਾਲ ਨਾਲ ਮਤਲਬ ਵੀ ਕੋਈ ਉਸ ਦਿਨ ਸ਼ੁਰੂਆਤ ਕਰਿਓ ਜੇ ਨਵੇਂ ਸਾਲ ਦੀ ਚੰਗੇ ਕੰਮ ਦੇ ਨਾਲ, ਜਿਹੜਾ ਸੌਖਾ ਲੱਗੇ। ਮੈਨੂੰ ਤਾਂ, ਮੈਂ ਅੱਜ ਆਪਣੇ ਵਿਚਾਰ ਰੱਖਦਾ ਵੀ ਸੌਖਾ ਕੀ ਹੈ, ਸਭ ਤੋਂ ਸੌਖਾ ਕੀ ਹੈ। ਕਿਸੇ ਕੋਲੇ ਪੈਸਾ ਨਹੀਂ ਹੁੰਦਾ ਜਾਂ ਨਵਾਂ ਸਾਲ ਅਗਲਾ ਆਂਹਦਾ ਵੀ ਕਿਵੇਂ ਚੰਗੇ ਕੰਮ ਦੀ ਸ਼ੁਰੂਆਤ ਕਰੀਏ, ਤਾਂ ਇੱਕ ਰੁੱਖ, ਇੱਕ ਦਰਖਤ ਧਰਤੀ ਉੱਤੇ ਲਾ ਕੇ ਨਵਾਂ ਸਾਲ ਸ਼ੁਰੂਆਤ ਕਰ ਲਓ ਜੀ। ਜੇ ਮੰਨ ਕੇ ਚੱਲੋ ਇੱਕ ਇੱਕ ਜਣਾ ਇੱਕ ਇੱਕ ਰੁੱਖ ਲਾਊਗਾ ਉਸ ਦਿਨ, ਤਾਂ ਕਿੰਨਾ ਪੇੜ ਪੌਦਾ ਧਰਤੀ ਉੱਤੇ ਲੱਗ ਜੂਗਾ ਤੇ ਕਿੰਨਾ ਮਤਲਬ ਵੀ ਵਾਤਾਵਰਨ ਨੂੰ ਫਾਇਦਾ ਹੋ ਜੂਗਾ। ਇਹ ਮੈਂ ਜਾਣਕਾਰੀ ਦੇਣੀ ਚਾਹੁੰਦਾ। ਤਾਂ ਉਦੋਂ ਬਾਅਦ ਮੈਂ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਨੂੰ ਅਪੀਲ ਕਰਦਾ ਵੀ ਆਪਾਂ ਨੂੰ ਤਾਂ ਗੁਰੂ ਜੀ ਇਹੀ ਸਿੱਖਿਆ ਦਿੰਦੇ ਆ ਵੀ ਭਾਈ ਕੋਈ ਚੰਗੇ ਕੰਮ ਦੇ ਨਾਲ ਕੋਈ ਨਵੇਂ ਸਾਲ ਦੀ ਸ਼ੁਰੂਆਤ ਕਰਿਆ ਕਰੋ। ਪੂਰੇ ਮਤਲਬ ਵੀ ਸਾਧ ਸੰਗਤ ਨੂੰ ਸਿੱਖਿਆ ਦਿੰਦੇ ਆ ਗੁਰੂ ਜੀ। ਤਾਂ ਆਪਾਂ ਉਸ ਦਿਨ ਇੱਕ ਪੰਜਾਬ ਦੀ ਧਰਤੀ ਤੇ ਵੱਖਰਾ ਰਿਕਾਰਡ ਬਣਾਈਏ। ਇੱਕ ਇੱਕ ਡੇਰਾ ਸੱਚਾ ਸੌਦਾ ਦੀ ਜਿਹੜੀ ਸਾਧ ਸੰਗਤ ਆ, ਪ੍ਰੇਮੀ ਆ, ਇੱਕ ਇੱਕ ਰੁੱਖ ਉਸ ਦਿਨ ਜ਼ਰੂਰ ਲਾਇਓ ਜੇ ਧਰਤੀ ਉੱਤੇ। ਜਾਣੀ ਕਿ ਜੇ ਆਪਾਂ 2-2.5 ਲੱਖ ਬੂਟਾ ਉਸ ਦਿਨ ਧਰਤੀ ਉੱਤੇ ਲਾਉਨੇ ਆ, ਚਲੋ 2 ਲੱਖ ਹੀ ਮੰਨ ਕੇ ਚੱਲੋ, ਤਾਂ ਮੈਂ ਰੁੱਖ ਦੀ ਤੁਹਾਨੂੰ ਜਾਣਕਾਰੀ ਦੇਣੀ ਚਾਹੁੰਦਾ ਵੀ ਜਿਹੜੇ ਪਸ਼ੂਆਂ ਪਸ਼ੂਆਂ ਤੋਂ ਬਚ ਕੇ ਰੁੱਖ ਛੇਤੀ ਹੋ ਜਾਂਦਾ ਹੈ। ਟਾਹਲੀ ਬਹੁਤ ਵਧੀਆ ਦਰਖਤ ਆ, ਜਾਣੀ ਕਿ ਪਸ਼ੂਆਂ ਤੋਂ ਲੰਘ ਜਾਂਦੀ ਹੈ, ਪਸ਼ੂ ਇਹਨੂੰ ਮੁੱਛਦੇ ਘੱਟ ਹੈ, ਜਾਣੀ ਕਿ ਹੋ ਜਾਂਦੀ ਹੈ ਟਾਹਲੀ, ਇਹ ਮੇਰਾ ਤਜਰਬਾ ਹੈ। ਜਾਣੀ ਕਿ ਉਸ ਦਿਨ ਜੇ ਆਪਾਂ 2 ਲੱਖ ਟਾਹਲੀ ਧਰਤੀ ਦੇ ਉੱਤੇ ਲਾਉਨੇ ਆ, ਤਾਂ ਇੱਕ ਤਾਂ ਇਹ ਪਾਲਣ ਪੋਸ਼ਣ ਬਹੁਤ ਘੱਟ ਭਾਲਦੀ ਹੈ, ਬਾਰਿਸ਼ਾਂ ਹੋਣ ਲੱਗ ਜਾਂਦੀਆਂ, ਟਾਹਲੀ ਹੋ ਜਾਂਦੀ ਹੈ, ਥੋੜਾ ਸਮਾਂ ਇਹ ਆਪਦਾ ਪਾਲਣ ਪੋਸ਼ਣ ਭਾਲਦੀ ਹੈ, 1-2 ਮਹੀਨੇ ਇਹਨੂੰ ਪਾਣੀ ਪਾਉਣਾ ਪੈਂਦਾ ਹੈ। ਤਾਂ ਮੈਂ ਬੇਨਤੀ ਕਰਦਾ ਕਿ 2 ਲੱਖ ਜੇ ਆਪਾਂ ਟਾਹਲੀ ਉਸ ਦਿਨ ਧਰਤੀ ਉੱਤੇ ਲਾਉਨੇ ਆ, ਤੇ ਜੇ 2 ਲੱਖ ਟਾਹਲੀ ਆਪਾਂ ਇੱਕ ਸਾਲ ਦੇ ਵਿੱਚ ਦੀ ਕਾਮਯਾਬ ਕਰਦੇ, ਤਾਂ ਇੱਕ ਤਾਂ ਬਹੁਤ ਵੱਡਾ ਰਿਕਾਰਡ ਬਣੂਗਾ ਵੀ ਯਾਰ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਨੇ 2 ਲੱਖ ਟਾਹਲੀ ਧਰਤੀ ਉੱਤੇ ਲਾਈ ਸੀ, ਤੇ 2 ਲੱਖ ਦੀ 2 ਲੱਖ ਆਪਾਂ ਕਾਮਯਾਬ ਕਰਕੇ ਵਿਖਾਈਏ। ਇੱਕ ਦਰਖਤ ਕਾਮਯਾਬ ਕਰਨਾ ਕੋਈ ਔਖਾ ਕੰਮ ਨਹੀਂ, ਜਾਣੀ ਕਿ ਸੌਖਾ ਕੰਮ ਹੈ, ਟਾਹਲੀ ਸੌਖਾ ਕੰਮ ਹੈ ਕਾਮਯਾਬ ਕਰਨੀ। ਤੇ ਉਦੋਂ ਬਾਅਦ ਆਪਾਂ ਇੱਕ ਬਹੁਤ ਵੱਡੀ ਸਰਕਾਰ ਨੂੰ ਵੀ ਕਹਿ ਸਕਦੇ ਹਾਂ ਵੀ ਭਾਈ ਅਸੀਂ 2 ਲੱਖ ਰੁੱਖ ਧਰਤੀ ਉੱਤੇ ਲਾਇਓ ਜੇ ਸਰਕਾਰੀ ਥਾਵਾਂ ਤੇ, ਜਿੱਥੇ ਸਰਕਾਰ ਦੇ ਅਧੀਨ ਆਉਂਦਾ, ਚਾਹੇ ਪੰਚਾਇਤ ਦੇ ਅਧੀਨ ਆਉਂਦਾ, ਉੱਥੇ ਲਾਇਓ ਜੇ। ਇਹ ਮੈਂ ਤੁਹਾਨੂੰ ਬੇਨਤੀ ਕਰਦਾ। ਇੱਕ ਜਿਹੜੀਆਂ ਤਾਰਾਂ ਜਾਂਦੀਆਂ, ਕਈ ਵਾਰੀ ਲਾਈਨਾਂ ਲੰਘਦੀਆਂ ਹੁੰਦੀਆਂ, ਉਹਦੇ ਥੱਲੇ ਨਾ ਲਾਇਓ ਜੇ, ਕਿਉਂਕਿ ਜਦੋਂ ਟਾਹਲੀ ਵੱਡੀ ਹੋ ਜਾਂਦੀ ਹੈ, ਦਰਖਤ ਵੱਡਾ ਹੋ ਜਾਂਦਾ, ਤਾਂ ਉਹ ਤਾਰਾਂ ਨਾਲ ਲੱਗ ਜਾਂਦਾ ਤੇ ਮੁੜ ਕੇ ਉਹ ਦਰਖਤ ਨੂੰ ਵੱਢਣਾ ਪੈਂਦਾ ਹਰ ਕੇ ਸਾਲ। ਤਾਰਾਂ ਥੱਲੇ ਨਾ ਲਾਇਓ ਜੇ। ਜਿੱਥੇ ਕਈ ਵਾਰੀ ਤਾਰਾਂ ਲੰਘਦੀਆਂ ਨਾ ਬਿਜਲੀ ਵਾਲੀਆਂ, ਉੱਥੇ ਨਾ ਲਾਇਓ ਜੇ।
ਤੇ 2 ਲੱਖ ਟਾਹਲੀ ਉਸ ਦਿਨ ਜੇ ਆਪਾਂ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਧਰਤੀ ਉੱਤੇ ਲਾਉਂਦੀ ਹੈ, ਮੈਂ ਤਾਂ ਲਾਉਂਗਾ, ਮੈਂ ਤਾਂ ਜਿੱਦੇ ਸਾਲ ਚੜ੍ਹਿਆ 25 ਤੇ ਉਸ ਦਿਨ ਮੈਂ ਤਾਂ ਦੋ ਰੁੱਖ ਲਾਉਣੇ ਹੀ ਲਾਉਣੇ ਆ। ਪਰ ਮੈਂ ਲੋਕਾਂ ਨੂੰ ਵੀ ਸਲਾਹ ਦਿੰਦਾ ਤੇ ਖਾਸ ਕਰਕੇ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਨੂੰ ਬੇਨਤੀ ਕਰਦਾ ਵੀ ਆਪਾਂ 2 ਲੱਖ ਟਾਹਲੀ ਉਸ ਦਿਨ ਧਰਤੀ ਉੱਤੇ ਲਾਈਏ ਤੇ ਇੱਕ ਵੱਖਰਾ ਰਿਕਾਰਡ ਬਣਾਈਏ ਵੀ ਇਸ ਦਿਨ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਨੇ ਲਾਈ ਤੇ 6 ਮਹੀਨਿਆਂ ਬਾਅਦ ਉਹਦੀ ਜਾਣੀ ਕਿ ਫੋਟੋ ਪਾਇਓ ਜੀ ਵੀ ਆਹ ਵੇਖੋ 6 ਮਹੀਨਿਆਂ ਚ ਐਡੀ ਹੋ ਗਈ। ਤੇ ਸਾਲ ਤੋਂ ਜਦੋਂ ਆਪਾਂ 15 ਅਗਸਤ ਨੂੰ ਲਾਏ ਤੇ ਉਦੋਂ ਬਾਅਦ ਫੋਟੋ ਖਿੱਚ ਕੇ ਪਾ ਦਿਓ ਜੀ ਵੀ ਆਹ ਵੇਖੋ ਭਾਈ, ਅਸੀਂ ਪਹਿਲੀ ਤਰੀਕ ਨੂੰ ਜਦੋਂ ਨਵਾਂ ਸਾਲ ਚੜ੍ਹਿਆ ਸੀ ਇੱਕ ਇੱਕ ਟਾਹਲੀ ਲਾਈ ਸੀ ਤੇ ਅੱਜ ਇਹ ਵਧ ਫੁੱਲ ਕੇ ਐਡੀ ਹੋ ਗਈ, ਜਾਣੀ ਕਿ ਵੱਖਰਾ ਇੱਕ ਰਿਕਾਰਡ ਬਣੂਗਾ ਪੇੜ ਪੌਦਿਆਂ ਦੇ ਵਿੱਚ। ਤਾਂ ਇੰਨਾ ਕੁਝ ਕਹਿੰਦੇ, ਜੇ ਕੋਈ ਸਾਥੋਂ ਸ਼ਬਦ ਵੱਧ ਘੱਟ ਬੋਲਿਆ ਕਿ ਮਾਫੀ ਚਾਹੁੰਦੇ ਆ। ਤਾਂ ਇਹ ਨਾ ਹੋਵੇ ਵੀ ਲੋਕਾਂ ਨੂੰ ਤੁਸੀਂ ਵੀ ਵਧਾਈਆਂ ਦੇਣ ਹੀ ਲੱਗੇ ਰਹੋ ਤੜਕੇ, ਵਧਾਈਆਂ ਵੀ ਦਿਓ ਜੇ ਤੇ ਇੱਕ ਇੱਕ ਰੁੱਖ ਲਾਇਓ ਜੇ ਉਸ ਦਿਨ ਧਰਤੀ ਦੇ ਉੱਤੇ ਜ਼ਰੂਰ, ਮਤਲਬ ਵੀ ਇਸ ਗੱਲ ਨੂੰ ਮੰਨਿਓ ਜੇ, ਕਿਉਂਕਿ ਆਪਾਂ ਨੂੰ ਗੁਰੂ ਜੀ ਦਾ ਬਚਨ ਹੈ, ਗੁਰੂ ਜੀ ਦਾ ਹੁਕਮ ਹੈ ਵੀ ਭਾਈ ਚੰਗੇ ਕੰਮ ਦੇ ਨਾਲ ਸ਼ੁਰੂਆਤ ਕਰੋ, ਕਿਉਂਕਿ ਇੱਕ ਰੁੱਖ ਸੌਖੀ ਗੱਲ ਹੈ, ਕੋਈ ਹੋਰ ਕੰਮ ਤਾਂ ਕਈ ਵਾਰੀ ਪੈਸੇ ਟਕੇ ਦੀ ਤਾਂ ਗੱਲ ਉਧਰ ਉਧਰ ਹੀ ਹੋ ਜਾਂਦੀ ਹੈ, ਪਰ ਰੁੱਖ ਇੱਕ ਧਰਤੀ ਉੱਤੇ ਲਿਆ ਕੇ ਨਰਸਰੀ 'ਚ ਤੇ ਇੱਕ ਇੱਕ ਰੁੱਖ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਲਾਇਓ ਜੇ। ਤੇ ਅਸੀਂ ਆਮ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਚੰਗੇ ਕੰਮ ਦੇ ਨਾਲ ਨਵੇਂ ਸਾਲ ਦੀ ਸ਼ੁਰੂਆਤ ਕਰਿਓ ਜੇ ਤੇ ਨਵਾਂ ਸਾਲ ਖੁਸ਼ੀਆਂ ਭਰਿਆ ਆਵੇ, ਨਗਰ ਖੇੜਿਆਂ ਦੇ ਵਿੱਚ ਖੁਸ਼ੀ ਰਵੇ, ਭਾਰਤ ਵਿੱਚ ਖੁਸ਼ੀਆਂ ਖੇੜੇ ਰਵੇ, ਵਸੇ ਰਹਿਣ, ਤੁਹਾਡੇ ਘਰਾਂ ਦੇ ਵਿੱਚ ਤੰਦਰੁਸਤੀ ਆਵੇ। ਤਾਂ ਇਹੀ ਅਸੀਂ ਉਸ ਰੱਬ ਤੋਂ, ਉਸ ਪ੍ਰਮਾਤਮਾ ਤੋਂ ਮੰਗਦੇ ਹਾਂ। ਤੇ ਆਪਾਂ ਰੁੱਖ ਲਾ ਕੇ ਉਸ ਦਿਨ ਵਾਤਾਵਰਨ ਨੂੰ ਦਈਏ ਇੱਕ ਇੱਕ ਰੁੱਖ, ਤੇ ਜਾਣੀ ਕਿ ਰੁੱਖ ਬਹੁਤ ਵਧੀਆ ਚੀਜ਼ ਹੈ, ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਚੰਗੀ ਹਵਾ, ਚੰਗਾ ਵਾਤਾਵਰਨ ਹੋਵੇਗਾ। ਤੇ ਨਵੇਂ ਸਾਲ ਦੀ ਜਿਹੜੀ ਸ਼ੁਰੂਆਤ ਹੈ, ਇੱਕ ਇੱਕ ਰੁੱਖ ਲਾ ਕੇ ਜ਼ਰੂਰ ਸ਼ੁਰੂਆਤ ਕਰੋ ਜੀ। ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ ਮਾਫੀ ਚਾਹੁੰਦੇ ਆ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ 2000 ਜਿਹੜਾ ਸਾਲ ਆ 25, ਉਹ ਆਉਣ ਵਾਲਾ ਜੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।